ਐਸ ਵੇਲੇ ਆਪਾਂ ਬੌਲੀ ਪਿੰਡ ਖੜੇ ਆ ਜਿਹੜਾ ਅਜਨਾਲਾ ਹਲਕੇ ਦਾ ਤੇ ਅੰਮ੍ਰਿਤਸਰ ਲੋਕ ਲੋਕ ਸਵਾਲਕੇ ਦਾ ਅਖੀਰਲਾ ਪਿੰਡ ਆ ਦਰਿਆ ਦੇ ਨਾਲ-ਨਾਲ ਕੋਹਨੇਵਾਲ ਤੋਂ ਬਾਅਦ ਬੌਲੀ ਵੀ ਔਰ ਇਹ ਰਮਦਾਸ ਡੇਰਾ ਬਾਬਾ ਨਾਨਕ ਜਾਂ ਗੁਰਦਾਸਪੁਰ ਦੇ ਨਾਲ ਲੱਗਦਾ ਜੇ ਉਧਰ ਆਓਗੇ ਤਾਂ ਉਧਰੋਂ ਪਹਿਲਾ ਦੂਜਾ ਪਿੰਡ ਪੈਂਦਾ ਸਾਡਾ ਇਹ ਰਾਵੀ ਦੀ ਮਾਰ ਇੱਥੇ ਵੀ ਵੱਜੀ ਹੈ ਇੱਥੇ ਨੌਮਨੀ ਆ ਤਿੰਨ ਤਰ੍ਹਾਂ ਦੀ ਮਾਰ ਇੱਕ ਰਾਵੀ ਸਿੱਧਾ ਆਇਆ ਇੱਕ ਨੌਮਨੀ ਰਾਈ ਆਇਆ ਇੱਕ ਰਾਵੀ ਦਾ ਪਾਣੀ ਜਿਹੜਾ ਸੱਕੀ ਚ ਗਿਆ ਸੱਕੀ ਨੇ ਅੱਗੇ ਸਾਡੇ ਨਪਾਲਾ ਨੂੰ ਰਾਜਸਾਂਸੀ ਹਲਕੇ ਦੇ ਵਿੱਚ ਜਿਹੜੇ ਬਰਾਹ ਨੇ ਜਾਂ ਹੋਰ بڑے ਪਿੰਡ ਨੇ ਜਿਹੜੇ ਉਧਰ ਲੋਧੀ ਗੁਜਰਿਆ ਕੱਕੜ ਮਾਂਝਾ ਰਾਣੀਆਂ ਵਾ ਉਹਨਾਂ ਤੋਂ ਉੱਥੋਂ ਤੱਕ ਮਾਰ ਮਾਰੀ ਦਰਿਆ ਕਿਉਂਕਿ ਇਹ ਕੁਦਰਤੀ ਵਹਾਅ ਬਣੇ ਸੀ ਪਹਿਨੋ ਤੇ ਨੌਮਨੀ ਨੇ ਪਾਣੀ ਡੱਕਣਾ ਜੇ ਪਿੱਛੇ ਵੱਧ ਆ ਗਿਆ ਜੇ ਇੱਥੋਂ ਓਵਰਫਲੋ ਹੋਇਆ ਫਿਰ ਸੱਕੀ ਨੇ ਲੈ ਕੇ ਜਾਣਾ ਪਰ ਪਿਛਲੇ ਸਮੇਂ 'ਚ ਜਦੋਂ ਹੁਣ ਮੈਂ ਆ ਕੇ ਇੱਥੇ ਵੇਖਿਆ ਹਜ਼ਾਰ ਏਕੜ ਫਸਲ ਇਹਨਾਂ ਦੀ ਪੂਰੇ ਤੌਰ ਤੇ ਪਾਣੀ ਲਗਾਤਾਰ ਪਿਛਲੇ 12 ਦਿਨਾਂ ਦਾ ਖਲੋਤਾ ਆ ਨਿਕਲਿਆ ਨਹੀਂ ਕਿਤੇ ਜਿਵੇਂ ਹੀ ਪਿਛਲੇ ਪਿੰਡਾਂ ਚ ਆਏ ਆ ਉੱਥੇ ਤੇ ਪਾਣੀ ਵਗਿਆ ਨਿਕਲ ਗਿਆ ਵਹਿਣ ਬਣੇ ਨੇ ਬਹੁਤ ਨੁਕਸਾਨ ਉੱਥੇ ਵੀ ਕੀਤਾ ਪਰ ਇੱਥੇ ਜਿਹੜਾ ਖੜ ਗਿਆ ਉਹਨੇ ਫਸਲ ਸਾਰੀ ਗਾਲਤੀ ਤੁਸੀਂ ਵੇਖ ਲਓ ਹਜ਼ਾਰ ਏਕੜ ਝੋਨੇ ਦਾ ਕਿਤੇ ਵੀ ਵੀ ਝੋਨੇ ਦਾ ਸਿਰ ਨਹੀਂ ਚੱਕਿਆ ਜਾ ਰਿਹਾ ਕਿਤੇ ਮਰਜੀ ਵੇਖ ਲਓ ਬਾਪੂ ਜੀ ਖੜੇ ਨੇ ਆ ਦੇਖ ਲਓ ਇਸ ਤਰ੍ਹਾਂ ਕਿ ਕਿਤੇ ਤੱਕ ਨਹੀਂ ਗਾ ਪਰ ਸੋ ਬਹੁਤ ਬੁਰੀ ਹਾਲਤ ਹੈ ਹਜ਼ਾਰ ਏਕੜ ਬਿਲਕੁਲ ਮਤਲਬ ਖਤਮ ਹੋ ਗਿਆ ਕੰਮ ਇਥੋਂ ਦਾ ਸੋ ਇਹ ਕੱਟ ਆਫ ਹੋਣ ਕਰਕੇ ਇੱਥੇ ਆਉਣਾ ਜਾਣਾ ਬੜਾ ਔਖਾ ਕਿਉਂਕਿ ਜਿਵੇਂ ਕੋ ਨਿਆਲਿਆ ਜਾਂ ਮੱਛੀ ਵਾਲਾ ਜਾਂ ਉਹਨਾਂ ਪਿੰਡਿਆਂ ਦੇ ਕਿਉਂਕਿ ਮੇਨ ਰੋਡ ਦੇ ਉੱਤੇ ਨੇ ਤੇ ਲੋਕ ਸੌਖੇ ਚੱਲੇ ਜਾਂਦੇ ਕਟਆਫ ਤੇ ਉਹ ਵੀ ਹੋਏ ਹੀ ਪਰ ਉੱਥੇ ਪ੍ਰਸ਼ਾਸਨ ਨੇ ਆਪਣਾ ਹੈੱਡ ਕੁਆਟਰ ਬਣਾਇਆ ਉਹਨਾਂ ਨੂੰ ਜਿਹੜਾ ਛੇਤੀ ਚਲੇ ਜਾਂਦਾ ਪਰ ਇੱਥੇ ਇਹ 7 ਕਿਲੋਮੀਟਰ ਕਰੀਬ ਰਮਦਾਸ ਵਾਲੇ ਬੰਨਿਓ ਪੈਣਾ ਨੇ ਅੰਦਰ ਤੇ ਜੇ ਉਹ ਵੀ ਕੋਈ ਟਰੈਕਟਰ ਅੱਗੇ ਲੱਗੇ ਤੇ ਫੇਰ ਇੱਥੋਂ ਤੱਕ ਆਹਦਾ ਨਹੀਂ ਤੇ ਕੱਲਾ ਬੰਦਾ ਗੱਡੀ ਚਲਾ ਕੇ ਨਹੀਂ ਤੇ ਕੋਈ 4-4 ਫੁੱਟ ਪਾਣੀ ਹੈ ਕਰੀਬ ਇਹਨਾਂ ਪਾਣੀ ਉਦੋਂ ਤੋਂ ਗੱਡੀ ਤੇ ਵੀ ਨਹੀਂ ਆਹਦਾ ਟਰੈਕਟਰ ਹੀ ਸਿਰਫ ਆਉਂਦੇ ਨੇ ਸੋ ਜਥੇਬੰਦੀਆਂ ਨੇ ਇੱਥੇ ਪਹੁੰਚ ਕੀਤੀ ਹੈ ਕੁਝ ਜਥੇਬੰਦੀਆਂ ਇੱਥੇ ਆਈਆਂ ਧੰਨਵਾਦ ਉਹਨਾਂ ਦਾ ਤੇ ਇੱਥੇ ਛੱਤਾਂ ਦੀ ਵੀ ਬਹੁਤ ਪ੍ਰੋਬਲਮ ਆਈ ਹੈ ਜਿਹੜੇ ਮਾੜੇ ਘਰ ਨੇ ਉਹ तकरीबन ਢਾਂ ਦੇ ਕਿਨਾਰੇ ਚਰੇਗੇ ਕਿ ਹੁਣ ਇਹਨਾਂ ਨੇ ਇਹਨਾਂ ਚਰ ਪਾਣੀ ਬਾਹਰ ਖੜਾ ਹੈ ਜਿੱਥੇ ਆਪਾਂ ਖੜੇ ਸਭ ਤੋਂ ਉੱਚਾ ਥਾਂ ਆਇਆ ਪਿੰਡ ਦਾ ਬਾਕੀ ਸਾਰਾ ਹੀ ਪਿੰਡ तकरीबन ਡੁੱਬਾ ਹੈ ਸੋ ਮੈਂ ਇਹਨਾਂ ਪਿੰਡ ਵਾਲਿਆਂ ਨੂੰ ਵੀ ਯਕੀਨ ਦਿਵਾਉਣਾ ਕਿ ਅਸੀਂ ਪੂਰਨ ਤੌਰ ਤੇ ਤੁਹਾਡੀ ਜਿਹੜੀ ਗੱਲ ਅੱਗੇ ਰੱਖਾਂਗੇ ਇੱਥੇ ਜਿਹੜੀ ਸਭ ਤੋਂ ਵੱਡੀ ਮਾਰ ਮੈਂ ਇੱਕ ਦੱਸ ਦੇ ਕਿ ਨੌਮਣੀ ਦੇ ਉੱਤੇ ਪੁੱੜ ਲੰਗਦਾ ਹੈ ਛੋਟੀ ਨਹਿਰ ਦਾ ਜਿਹੜਾ ਸੰ ਸੇਂਗਪੁਰ ਇਹ ਲਾਗੋ ਹਾਂਜੀ ਉੱਥੇ 50 ਕੇ 60 ਮੱਝਾਂ ਵੀ ਮਰੀਆਂ ਸੀ ਗੁਜਰਾ ਨੀਆ ਕਰੀ ਬੜੀ ਹਾਈਲਾਈਟ ਖਬਰ ਹੋਈ ਪਰੋਂਦੀ ਪਰ ਪਰ ਦੇਖ ਲਓ 2 ਸਾਲ ਪਿੱਛੇ ਬਰਗੀਆਂ ਵੀ ਆ ਤੇ ਕਿਸੇ ਨੇ ਨੋਟਿਸ ਨਹੀਂ ਲਿਆ ਸਾਡੀ ਬਦਕਿਸਮਤੀ ਕੀ ਹੈ ਬੰਦੇ ਮਰ ਜਾਣ ਤਾਂ ਵੀ ਅਸੀਂ ਉਦਾਂ ਦੇ ਜਾਨਵਰ ਮਰ ਜੇ ਤਾਂ ਵੀ ਅਸੀਂ ਉਦਾਂ ਦੇ ਕੋਈ ਅਸਰ ਨਹੀਂ ਪੈਂਦਾ ਤੇ ਪੁੱਛਿਆ ਜਾਵੇ ਅਫਸਰਾਂ ਨੂੰ ਧਿਆਨ ਨਾਲ ਵੀ ਇਹ ਕੌਣ ਜ਼ਿੰਮੇਵਾਰ ਸੀ ਜਿੰਨੂੰ 50 ਮੱਝਾਂ ਮਰੀ ਤੋਂ ਬਾਅਦ ਜਿਹੜਾ ਅੱਜ ਜਾਗਿਆ ਨਹੀਂ ਜਿੰਨੇ ਉਹ ਪੋਲਟਿਕ ਨਹੀਂ ਕੀਤਾ ਅੱਜ ਉਸੇ ਪੁਲ ਕਰਕੇ ਆ ਇਲਾਕਾ ਡੁੱਬਿਆ ਹੈ ਇੱਕ ਕਦੋਂ ਤੱਕ ਜਵਾਬਦੇਹੀ ਬਣਾਵਾਵਾਂਗੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਕਦੋਂ ਇਹਨਾਂ ਦੇ ਹਸਤੀਫੇ ਲਓਗੇ ਕਦੋਂ ਸਸਪੈਂਡ ਕਰੋਗੇ ਇਹਨਾਂ ਨੂੰ ਆਹ ਕੌਣ ਜ਼ਿੰਮੇਵਾਰ ਹੈ ਯਾਰ ਇਕੜ ਦਾ ਕੌਣ ਜ਼ਿੰਮੇਵਾਰ ਹੈ ਜਿਹੜੇ ਲੋਕ ਰੋੜ ਕੇ ਰਾਵੀ ਦੇ ਨਾਲ ਸਾਰੇ ਸਿਰਫ ਤੇ ਸਿਰਫ ਅਫਸਰशाही ਦੀ ਜਿਹੜੀ ਨਕੰਬੀ ਸੋਚ ਭ੍ਰਿਸ਼ਟਾਚਾਰੀ ਸੋਚ ਆ ਉਹਦੇ ਕਰਕੇ ਡੁੱਬਣਦੇ ਆਂ ਅਸੀਂ ਮੈਂ ਹੁਣ ਤੁਹਾਨੂੰ ਦੱਸਦਾ ਵੇਖਿਆ ਨਹੀਂ ਜਾਂਦਾ ਜੀ ਨਹੀਂ ਕਰਦਾ ਬੋਲਣ ਨੂੰ ਭਰ ਰਹੀ ਰਹੀਏ ਕਿਤਾ ਹੁਣ ਬਾਰ-ਬਾਰ ਲੋਕੀ ਕਹਿੰਦੇ ਬੋਲੋ ਨਾ ਕੀ ਕਰੀਏ ਹੁਣ ਫਿਰ ਆਹ ਪੰਜਾਬ ਬੱਚਾ ਗੁਜਰੀਆਂ ਸੀ ਬੰਦੇ ਬਾੜ ਜਾਣ ਸ਼ਰਾਬ ਪੀ ਕੇ ਤਾਂ ਇਹਨਾਂ ਦਾ ਕੋਈ ਅ ਡੰਗਰ ਮਰ ਜੇ ਤਾਂ ਇਹਨਾਂ ਦੇ ਕੋਈ ਅਸਰ ਨਹੀਂ ਗਾ ਅਸਰ ਹੋਣੇ ਕਿਦਨੇ ਆ ਜਦੋਂ ਸਾਰੇ ਮਰ ਜੋਗੇ ਇਹ ਬੰਨ ਨਾਲ ਡੁੱਬਨ ਵਾਲੇ ਹਾਲ ਤੁਸੀਂ ਕਰਤੇ ਸਾਡੇ ਪੰਜਾਬ ਦੀ ਔਰ ਪ੍ਰਸ਼ਟ ਅਫਸਰ ਸਾਈ ਤੇ ਕੁਝ ਪ੍ਰਸ਼ਟ ਨੇਤਾ ਇਹਨਾਂ ਦੇ ਮਤਲਬ ਜ਼ਿੰਮੇਵਾਰ ਨੇ ਇਹ ਸਾਰੇ ਕੰਮ ਤੇ ਨਹੀਂ ਤਾਂ ਅੱਜ ਸਸਪੈਂਡ ਕੀਤੇ ਹੁੰਦੇ ਸਾਰੇ ਵਿੱਚੇ ਫੈਕਟਰੀ ਤੋਂ ਲੈ ਕੇ ਥੱਲੇ ਤੱਕ ਵੀ ਖਲਾਈ ਕਿਉਂ ਨਹੀਂ ਹੋਈ ਨੌਮਣੀ ਕਿਸ ਨੇ ਵਲੀ ਹੱਤ ਕਿਹਨੇ ਕਿਹਨੇ ਖਾਲੀ ਕਰਾਉਣੀ ਆ ਇਹਨਾਂ ਕਰਾਉਣੀ ਆ ਵਿਚਾਰੇ ਨੇ ਕਿ ਲੜਨ ਜੋਗੇ ਹੈਗੇ ਆ ਸੱਕੀ ਬਲੀ ਆ ਲੋਕਾਂ ਦੀ ਕਿੰਨੇ ਗਾਲੀ ਕਰਾਉਣੀ ਆ ਕੋਈ ਖਲਾਈ ਨਹੀਂ ਹੋਈ ਖਲਾਈ ਦੇ ਨਾਂ ਤੇ ਸਿਰਫ ਚਾਰ ਜਿਹੜੇ ਡਿਚ ਚੱਲਦੀ ਹੈ ਜੀ ਸੀ ਬੀ ਆ ਕੇ ਪੋਕਲਨ ਤੇ ਬਸ ਖਤਮ ਰੇਤਾ ਘਟਣ ਦਾ ਤੁਹਾਨੂੰ ਪਤਾ ਉਹ ਕਿੱਦਾਂ ਨਿਕਣੀ ਤੁਹਾਨੂੰ ਖਲਾਈ ਦਾ ਨਹੀਂ ਪਤਾ ਅੱਜ ਡੁੱਬੇ ਆ ਗੁਰਾ ਬਾਬਾ ਬੁਟਾ ਸਾਹਿਬ ਦੀ ਧਰਤੀ ਤੇ ਬਹੁਤ ਵੱਡਾ ਤੁਸੀਂ ਕਹਿਰ ਕੀਤਾ ਮੈਂ ਤੁਹਾਨੂੰ ਦੱਸਾਂ ਇਹਦੇ ਤੁਹਾਨੂੰ ਦੇਣੀਆਂ ਪੈਣੀਆਂ ਇਹ ਗੱਲ ਸਾਫ਼ ਰੱਖ ਲਿਓ ਜਿੰਨੇ ਜਿੰਨੇ ਵੀ ਇਹ ਬੰਨਾਂ ਚੋਂ ਪੈਸੇ ਖਾਦੇ ਆ ਜਿੰਨੇ ਜਿੰਨੇ ਵੀ ਖਲਾਈ ਦੇ ਪੈਸੇ ਖਾਦੇ ਆ ਜਿੰਨਾ ਜਨਮ ਇਥੋਂ ਰੇਤਾ ਪੁੱਟੀ ਆ ਤੁਸੀਂ ਦੇਖਿਓ ਹੁੰਦਾ ਕੀ ਆ ਤੁਹਾਡੇ ਨਾਲ ਬਚਣਾ ਨਹੀਂ ਕਿਸੇ ਨੇ ਇਹ ਸਾਰੇ ਜੋ ਵੀ ਅੱਜ ਵਾਪਰਿਆ ਤੁਸੀਂ ਸਾਰੇ ਲੋਕ ਜ਼ਿੰਮੇਵਾਰ ਜੇ ਇਸ ਚੀਜ਼ ਦੇ